ਹਾਂਜੀ ਮਿੱਤਰੋ, ਪਹਿਲਾਂ ਤਾਂ ਆਹ ਗੱਡੀ ਦੇਖੋ ਕਿਹੜੀ ਆ, ਬਾਅਦ ਚੋਂ ਕਰਦੇ ਆਂ ਇਹਦੀ ਗੱਲਬਾਤ ਸਾਰੀ। ਤੇ ਗੱਡੀ ਪਛਾਣੋ ਕਿਹੜੀ ਆ, ਚੱਲ ਤੁਹਾਨੂੰ ਦੱਸ ਦਿੰਦੇ ਆ। ਗੱਡੀ ਹੈਗੀ ਆ ਇਹ ਮਰਸਡੀ। ਸਾਨੂੰ ਵੀ ਆਹ ਲੋਗੋ ਤੋਂ ਪਤਾ ਲੱਗਿਆ, ਕਿਉਂਕਿ ਇਹਦਾ ਪਤਾ ਤਾਂ ਲੱਗਦਾ ਨਹੀਂਗਾ। ਦੇਖੋ ਮਿੱਤਰੋ ਗੱਡੀ ਦੇ ਹਾਲਾਤ ਪਹਿਲਾਂ ਤਾਂ, ਫੇਰ ਇਹਦੇ ਬਾਰੇ ਕਰਦੇ ਆ ਗੱਲਬਾਤ। ਗੱਡੀ ਦੀ ਊਂ ਪਛਾਣ ਤਾਂ ਕੋਈ ਆਉਂਦੀ ਨਹੀਂ, ਕੋਈ ਕਰੀਟਾ ਕਹਿੰਦਾ, ਕੋਈ ਕਿਹੜੀ ਗੱਡੀ ਕਹਿੰਦਾ। ਤੇ ਗੱਡੀ ਦੀ ਪਛਾਣ ਉੱਥੋਂ ਇਕੱਲੀ ਅਲਾਏ ਤੋਂ ਹੀ ਆਉਂਦੀ ਆ ਜਾਂ ਇੰਜਨ ਤੋਂ ਪਤਾ ਲੱਗਦਾ। ਤੇ ਦੇਖੋ ਸਾਰੀ ਮੱਚ ਗਈ ਇਹ, ਤੇ ਇੱਧਰ ਸਫੈਦੇ ਨੂੰ ਵੀ ਅੱਗ ਚਾੜਤੀ। ਇਹ ਐਕਸੀਡੈਂਟ ਹੋਇਆ ਰਾਤ ਤਕਰੀਬਨ 12, 12:30, 1 ਵਜੇ। ਤੇ ਬੰਦਿਆਂ ਦਾ ਤਾਂ ਬਾਕੀ ਪਤਾ ਨਹੀਂਗਾ, ਬਾਕੀ ਬਚਾਅ ਤਾਂ ਹੋ ਗਿਆ ਹੋਊ, ਨਹੀਂ ਤਾਂ ਵਿੱਚ ਕੋਈ ਨਾ ਕੋਈ ਗੱਲਬਾਤ ਹੋਈ ਹੋਣੀ ਸੀਗੀ। ਇਹ ਮਿੱਤਰੋ ਐਕਸੀਡੈਂਟ ਹੋਇਆ ਰਾਤ ਜਗਰਾਉਂ ਤੋਂ ਰਾਏਕੋਟ ਰੋਡ ਤੇ। ਇਹ ਇੱਥੇ ਨਵਾਂ ਪੈਲਸ ਬਣਦਾ ਬੱਸੀਆਂ ਕੋਲੇ। ਬੰਦੇ ਬਈ ਬਚ ਗਏ, ਬਚ ਗਏ। ਤੇ ਦੇਖੋ ਫਿਰ ਗੱਡੀ ਦੇ ਹਾਲਾਤ, ਇੰਜਣ ਉਂਜਣ ਦੇਖੋ ਇਹਦਾ ਜਮਾਂ ਮੱਚ ਗਿਆ। ਇਹ ਹੋਇਆ ਜਿਹੜਾ ਨਵਾਂ ਪੈਲਸ ਬਣਦਾ ਬੱਸੀਆਂ ਕੋਲੇ, ਜਗਰਾਉਂ ਤੋਂ ਰਾਏਕੋਟ ਰੋਡ ਤੇ, ਉੱਥੇ ਹੋਇਆ ਰਾਤ ਐਕਸੀਡੈਂਟ ਤਕਰੀਬਨ 12-1 ਵਜੇ। ਤਾਂ ਸਫੈਦੇ ਨੂੰ ਦੇਖ ਲਓ, ਸਾਰੇ ਨੂੰ ਅੱਗ ਚਾੜਤੀ। ਗੱਡੀ ਹੈਗੀ ਆ ਮਰਸਡੀ। ਤੇ ਦੇਖੋ, ਕਰੋ ਚੈੱਕ ਇਹਦਾ ਸਿਸਟਮ ਅੰਦਰੋਂ ਅੰਦਰੋਂ ਮਿੰਟੋ ਮਿੰਟੀ। ਮਿੱਤਰੋ ਬਚਾਅ ਰੱਖਿਆ ਕਰੋ, ਜਦੋਂ ਕੋਈ ਵੀ ਅੱਗ ਉੱਗ ਲੱਗਦੀ ਆ ਤਾਂ ਹਿੰਮਤ ਨਾਲ ਬਾਹਰ ਆ ਜਾਇਆ ਕਰੋ। ਆਹ ਅੱਗ ਦਾ ਇੰਨਾ ਸੇਕ ਸੀਗਾ, ਅਲਾਏ ਸਾਰਾ ਪਿਘਲਾਤਾ, ਦੇਖ ਲਓ ਇਹਨੇ ਐਲੂਮੀਨੀਅਮ ਤੇ ਟਾਕੀਆਂ ਟੂਕੀਆਂ, ਬਾਰੀਆਂ, ਸ਼ੀਸ਼ੇ ਸ਼ੂਸ਼ੇ ਸਾਰਾ ਕੁਛ। ਤੇ ਮਿੱਤਰੋ ਰਾਤ ਇਹਨਾਂ ਪੈਲਸ ਵਾਲੇ ਬੰਦਿਆਂ ਨਾਲ ਗੱਲ ਕੀਤੀ ਜਿਹੜੇ ਇੱਥੇ ਮਜ਼ਦੂਰ ਲੱਗੇ ਹੋਏ ਆ, ਤੇ ਉਹਨਾਂ ਨੂੰ ਪੁੱਛਿਆ ਸੀਗਾ, ਤੇ ਉਹ ਕਹਿੰਦੇ ਰਾਤ ਫਾਇਰ ਬ੍ਰਿਗੇਡ ਵੀ ਆਈ ਸੀ ਤੇ ਬੁਝਾਉਣ ਦੀ ਕੋਸ਼ਿਸ਼ ਕੀਤੀ, ਪਰ ਅੱਗ ਬੁਝੀ ਨਹੀਂ ਗੀ। ਪਹਿਲਾਂ ਬੰਦਿਆਂ ਨੇ ਕੋਸ਼ਿਸ਼ ਕੀਤੀ, ਜਾਨੂੰ ਫਾਇਰ ਬ੍ਰਿਗੇਡ ਆਈ ਤਾਂ ਜਾਨੂੰ ਇਹ ਮੱਚ ਗਈ, ਪਰ ਉਹਨਾਂ ਨੇ ਵੀ ਕੋਸ਼ਿਸ਼ ਤਾਂ ਬਹੁਤ ਕੀਤੀ, ਇੱਥੇ ਪਾਣੀ ਪਾਣੀ ਕੀਤਾ ਪਿਆ ਵਾ। ਤੇ ਇਹ ਪੈਲਸ ਜਿਹੜਾ ਨਵਾਂ ਬਣਦਾ ਤੁਸੀਂ ਦੇਖਿਆ ਹੀ ਹੋਊਗਾ, ਜੋ ਜਗਰਾਉਂ ਤੋਂ ਬੱਸੀਆਂ ਨੂੰ ਜਾਂਦੇ ਆ, ਉਹ ਰੋਡ ਦੇ ਉੱਪਰ ਆ। ਦੇਖੋ ਯਾਰ ਹਾਲਾਤ। ਇਹ ਗੱਡੀਆਂ ਨੂੰ ਜ਼ਿਆਦਾਤਰ ਪ੍ਰੋਬਲਮ ਇਲੈਕਟ੍ਰੋਨਿਕ ਗੱਡੀਆਂ ਨੂੰ ਹੀ ਆਉਂਦੀ ਆ ਇਹ, ਸਨਰੂਫ ਵਗੈਰਾ। ਇੱਧਰ ਜਦੋਂ ਅੱਗ ਲੱਗੀ, ਆਪਾਂ ਨਾ ਗੱਡੀਆਂ 'ਚ ਹੈੱਡਰੈਸਟ ਜਿਹੜੇ ਆ ਉਹ ਕੱਢ ਦਿੰਦੇ ਆ, ਜਿਹੜੇ ਸੀਟਾਂ ਤੇ ਲੱਗੇ ਹੁੰਦੇ ਆ ਉਹ ਕੱਢਣੇ ਨਹੀਂ ਚਾਹੀਦੇ। ਇਹਨਾਂ ਨੇ ਰਾਤ ਜਦੋਂ ਬਾਹਰ ਨਿਕਲ ਗਈ ਯਾਰ, ਤੁਸੀਂ ਗੱਡੀ ਦੇਖੋ ਸਾਰੀ ਅੱਗ ਨਾਲ ਤਬਾਹ ਹੋ ਗਈ ਜਮਾਂ। ਇਹ ਗੱਡੀਆਂ ਇਹੀ ਆ ਬਹੁਤ ਜ਼ਿਆਦਾਤਰ ਦੇਖੀਆਂ ਮੈਂ, ਮਰਸਡੀਆਂ ਮਰਸਡੀਆਂ ਜ਼ਿਆਦਾਤਰ ਦੇਖੀਆਂ ਵੈਸੇ ਅੱਗ ਉੱਗ ਲੱਗਦੀ, ਹੋਰ ਵੀ ਕਈ ਰੋਡਾਂ ਰਾਡਾਂ ਤੇ ਦੇਖੀਆਂ ਹੋਈਆਂ ਲੱਗੀਆਂ। ਯਾਰ ਅੱਗ ਦਾ ਸੇਕ ਬਹੁਤ ਸੀ। ਆਹ ਦੇਖੋ ਸਫੈਦਾ ਸਾਰਾ ਚੱਕਤਾ ਕੰਮ ਇਹਦਾ।
ਬਾਕੀ ਯਾਰ ਤੁਸੀਂ ਗੱਡੀ ਦੇਖੋ, ਸਾਰੀ ਅੱਗ ਨਾਲ ਤਬਾਹ ਹੋ ਗਈ ਜਮਾਂ। ਇਹ ਗੱਡੀਆਂ ਇਹੀ ਆ, ਬਹੁਤ ਜ਼ਿਆਦਾਤਰ ਦੇਖੀਆਂ ਮੈਂ, ਮਰਸਡੀਆਂ ਜ਼ਿਆਦਾਤਰ ਦੇਖੀਆਂ ਵੈਸੇ ਅੱਗ ਉੱਗ ਲੱਗਦੀ। ਹੋਰ ਵੀ ਕਈ ਰੋਡਾਂ ਰਾਡਾਂ ਤੇ ਦੇਖੀਆਂ ਵੀਆਂ ਲੱਗੀਆਂ। ਯਾਰ ਅੱਗ ਦਾ ਸੇਕ ਬਹੁਤ ਸੀ। ਆਹ ਦੇਖੋ ਸਫੈਦਾ ਸਾਰਾ ਚੱਕਤਾ ਕੰਮ ਇਹਦਾ। ਦੇਖੋ ਮਿੱਤਰੋ ਹਾਲਾਤ ਇਹਦੇ। ਇੱਧਰ ਸੇਕ ਘੱਟ ਲੱਗਿਆ, ਇੱਧਰਲੀ ਸਾਈਡ ਨੂੰ, ਉੱਧਰ ਜ਼ਿਆਦਾ ਸੇਕ ਆ। ਉੱਧਰ ਦਾ ਲਾਏ ਲੋਏ ਸਾਰਾ ਕੁਝ ਪਿਘਲ ਗਿਆ। ਇੰਜਣ ਉਂਜਣ ਦੇ ਹਾਲਾਤ ਤੁਸੀਂ ਦੇਖ ਲਓ, ਆਹ ਜਮਾਂ ਲਾਏ ਲੋਏ ਪਿਘਲਾਤਾ, ਕੱਲੀਆਂ ਤਾਰਾਂ ਹੀ ਰਹਿ ਗਈਆਂ। ਜਿਹੜੀ ਚੀਜ਼ ਨਹੀਂ ਮੱਚ ਸਕਦੀ ਸੀ ਉਹੀ ਰਹਿ ਗਈ। ਇੱਧਰਲੇ ਪਾਸੇ ਸੇਕ ਜ਼ਿਆਦਾ ਵਾ ਇਹਦੇ। ਸਾਰੀ ਕੋਈ ਜਲ ਗਈ ਨਾ ਬਈ ਵਿੱਚ, ਸਾਰੀ ਕੋਈ ਜਲ ਗਈ ਮੈਂ।
ਇਹ ਲੋਹੇ ਹੀ ਆ ਕੱਲੇ ਮਰਸਡੀ ਦੇ।
ਇਹ ਅੱਗ ਉੱਗ ਵਾਲੇ ਕਾਰਨ ਨਾ, ਜਦੋਂ ਕੋਈ ਬਾਹਰੋਂ ਅਸੈਸਰੀ ਲਵਾਉਣੇ ਆ ਨਾ ਗੱਡੀਆਂ ਤੇ, ਇਹ ਉਦੋਂ ਬਣਦੇ ਆ। ਬਾਹਰੋਂ ਬਾਹਰੋਂ ਇਹ ਗੱਡੀਆਂ ਤੇ ਘੱਟ ਹੀ ਅਸੈਸਰੀ ਲਾਉਣੀ ਚਾਹੀਦੀ ਆ, ਸਹੀ ਨਹੀਂ? ਇਦਾਂ ਦੇ ਕੋਈ ਫਾਲਤੂ ਅਸੈਸਰੀ ਨਹੀਂ ਲਵਾਉਣੀ ਚਾਹੀਦੀ ਇਹ ਗੱਡੀਆਂ ਤੇ। ਹਾਂ, ਕੋਈ ਵਿੱਚ ਵੀ ਡੈਕ ਡੁੱਕ ਵਾਲੀਆਂ ਤਾਰਾਂ ਪਵਾ ਲੈਂਦੇ ਆ, ਸਟੀਰੀਓ ਵਾਲੀਆਂ, ਉਹਨਾਂ ਕਰਕੇ ਵੀ ਇਹ ਹਾਦਸੇ ਹੋ ਜਾਂਦੇ ਆ ਮਿੱਤਰੋ। ਮਿੱਤਰੋ ਬੰਦਿਆਂ ਨੂੰ ਤਾਂ ਅੱਗ ਦਾ ਤਾਂ ਪਤਾ ਪਹਿਲਾਂ ਹੀ ਲੱਗ ਜਾਣਾ, ਪੂਰੀ ਗੱਡੀ ਸਾਈਡ ਤੇ ਦਬਾ ਕੇ ਇੱਥੇ ਫੇਰ ਬਾਹਰ ਬੁਰ ਨਿਕਲ ਗਏ ਸੀਗੇ, ਤਾਂ ਕਰਕੇ ਉਹਨਾਂ ਦਾ ਬਚਾਅ ਹੋ ਗਿਆ। ਜਦੋਂ ਕੋਈ ਵੀ ਇਦਾਂ ਦੀ ਗੱਲਬਾਤ ਹੁੰਦੀ ਹੈ, ਕੋਈ ਧੂੰਆਂ ਵਗੈਰਾ ਨਿਕਲਦਾ, ਪਹਿਲਾਂ ਗੱਡੀ 'ਚੋਂ ਆਪਾਂ ਨੂੰ ਬਾਹਰ ਹੀ ਆਉਣਾ ਚਾਹੀਦਾ, ਬਾਹਰ ਆ ਕੇ ਦੇਖਣਾ ਚਾਹੀਦਾ। ਫੇਰ ਦੇਖੋ, ਗੱਡੀ ਤਾਂ ਨਵੀਂ ਆ ਸਕਦੀ ਹੈ ਮਿੱਤਰੋ, ਪਰ ਜਾਨ ਨਹੀਂ ਬਚ ਸਕਦੀ। ਇੱਧਰਲੀ ਸਾਈਡ ਬਾਹਲੀ ਅੱਗ ਆ, ਦੇਖ ਆਹ ਹਨਾ, ਇੱਧਰਲੀ ਸਾਈਡ ਬਾਹਲੀ ਲੱਗੀ ਵੀ ਐਲੂਮੀਨੀਅਮ, ਇੱਧਰ ਪਿਘਲਿਆ ਵਾ।
ਠੀਕ ਤਾਂ ਜਾਣਾ ਹੀ ਆ। ਝੱਲਿਆ ਤਾਂ ਸਫੈਦੇ ਨੇ ਸਾਰਾ ਕੁਝ।
ਆ ਦੇਖੋ ਬਰਨਟ ਵਗੈਰਾ ਦਾ ਕੀ ਹਾਲ ਹੋ ਗਿਆ, ਸਾਰਾ ਮੱਚ ਕੇ ਪਿਘਲ ਗਿਆ। ਇੰਜਣ ਵਗੈਰਾ ਦੇਖੋ।